ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ। ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ, ਓਨਾ ਹੀ ਤੁਹਾਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ, ਕਾਹਦੀ ਦੌੜ ਲਾਈ ਹੋਈ ਅਸੀਂ ਆਪਾਂ, ਕਾਹਦੀ ਲੜਾਈ ਅਸੀਂ ਲੜ ਰਹੇ ਹਾਂ ਆਪਾਂ। ਮੈਂ ਇਹੀ ਕਹੂੰਗਾ ਕਿ enough is enough. ਜੋ ਪਹਿਲਾਂ ਤੁਸੀਂ ਕਰਦੇ ਆਏ, ਸਾਡੇ ਸਮਾਜ ਦੇ ਐਮਐਲਏ, ਮੰਤਰੀਆਂ ਨੂੰ ਤੁਸੀਂ ਟਾਰਗੇਟ ਕਰਦੇ ਆਏ, ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, 18 ਜੂਨ 2025, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ। ਫਿਰ ਨਾ ਕਿਉਂ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ, ਨਹੀਂ ਤਾਂ ਮੈਂ ਇੰਨਾ ਬੋਲਦਾ ਨਹੀਂ ਹੁੰਦਾ। ਬਹੁਤ ਘੱਟ ਗੱਲ ਕਰੀਦੀ ਹੈ, ਬਹੁਤ ਨਾਪ ਤੋਲ ਕੇ ਅਸੀਂ ਗੱਲ ਕਰੀਦੀ ਹੈ ਆਪਾਂ। ਤੇ you can understand ਕਿ ਅਸੀਂ ਕਿੰਨੇ ਦੁਖੀ ਆ, ਮੇਰਾ ਪਰਿਵਾਰ ਕਿੰਨਾ ਦੁਖੀ ਆ, ਜਿਹੜੇ ਸਾਡੇ ਜਾਣਕਾਰ ਨੇ ਉਹ ਕਿੰਨੇ ਦੁਖੀ ਨੇ। ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਗਏ ਤੁਸੀਂ। ਤੇ ਅੱਜ ਕੱਲ੍ਹ ਦੇ ਜਰਨੈਲ ਕੀ ਕੰਮ ਕਰਦੇ ਨੇ ਫਿਰ? ਇਹੀ ਕੰਮਾਂ ਕਰਨ ਨੂੰ ਰਹਿ ਗਏ। ਕਿਸੇ ਨੂੰ ਨਿੱਜੀ ਟਾਰਗੇਟ ਕਰ ਲਓ, ਕਿਸੇ ਦੀ ਫੈਮਿਲੀ ਟਾਰਗੇਟ ਕਰ ਲਓ, ਕਿਸੇ ਦੀਆਂ ਫੋਟੋਜ਼, ਵੀਡੀਓ ਤੁਸੀਂ ਸਰਕੂਲੇਟ ਕਰ ਲਓ ਤੁਸੀਂ। ਤੇ ਅੱਜ ਦੇ ਜਰਨੈਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ। ਸੋ ਮੈਂ ਅੱਜ ਜਿਹੜੀ ਪੀਸੀ ਇਸੇ ਮੁੱਦੇ 'ਚ ਰੱਖੀ ਹੈ ਕਿ ਜਿਹੜੀ ਮੇਰੀ ਫੋਟੋ ਦੇ ਨਾਲ ਇੱਕ ਲੇਡੀ ਦੀ ਫੋਟੋ, ਜੋ ਕਿ ਮੇਰੇ ਪਹਿਲਾਂ ਉਹ ਐਕਸ ਵਾਈਫ ਸੀਗੇ, ਉਹਨਾਂ ਦੀ ਫੋਟੋ ਨੂੰ ਐਡਿਟ ਕਰਕੇ ਮੇਰੇ ਨਾਲ ਜੋੜ ਕੇ, ਕੀ ਕਹਿੰਦੇ, ਇਹਨੂੰ ਸਰਕੂਲੇਟ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਲੜਕੀ ਦਾ ਪਰਿਵਾਰ, ਚਲੋ ਜਿੱਥੇ ਵੀ ਹੋਏਗੀ, ਸੁੱਖ ਸਾਂਦ ਹੋਏਗੀ, ਰਾਜੀ ਖੁਸ਼ੀ ਹੋਊਗੀ। ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹ ਤੇ ਕੀ ਬੀਤਦੀ ਹੋਊਗੀ, ਉਹਦਾ ਕੀ ਕਸੂਰ ਹੈ ਦੱਸੋ?